ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਸਾਲ ਦੋ ਹਜ਼ਾਰ ਛੱਬੀ ਦੇ ਪਹਿਲੇ ਦਿਨ ਆਪਣੇ ਵਿਧਾਨ ਸਭਾ ਹਲਕਾ ਸੁਨਾਮ ਊਧਮ ਸਿੰਘ ਵਾਲਾ ਨੂੰ ਚੁਰੰਜਾ ਕਰੋੜ ਰੁਪਏ ਦੇ ਵਿਕਾਸ ਕਾਰਜਾਂ ਦਾ ਤੋਹਫ਼ਾ ਦਿੱਤਾ ਹੈ। ਇਹਨਾਂ ਵਿਕਾਸ ਕਾਰਜਾਂ ਵਿੱਚ ਸ਼ਹੀਦ ਊਧਮ ਸਿੰਘ ਸ਼ਹੀਦੀ ਯਾਦਗਾਰ ਦਾ ਨਵੀਨੀਕਰਨ, ਦੋ ਯਾਦਗਾਰੀ ਗੇਟਾਂ ਦੀ ਉਸਾਰੀ ਤੋਂ ਇਲਾਵਾ ਕਈ ਵਿਕਾਸ ਕਾਰਜ ਸ਼ਾਮਲ ਨੇ। ਸ਼ਹੀਦ ਊਧਮ ਸਿੰਘ ਸ਼ਹੀਦੀ ਯਾਦਗਾਰ ਵਿਖੇ ਸ਼ਹੀਦ ਊਧਮ ਸਿੰਘ ਨੂੰ ਨਤਮਸਤਕ ਹੋਣ ਅਤੇ ਨੀਂਹ ਪੱਥਰ ਰੱਖਣ ਉਪਰੰਤ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਅਮਨ ਅਰੋੜਾ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸ਼ਹੀਦੀ ਯਾਦਗਾਰ ਦੀ ਮੁਕੰਮਲ ਕਾਇਆਕਲਪ ਕੀਤੀ ਜਾਣੀ ਹੈ। ਇਸ ਉੱਤੇ ਇੱਕੀ ਦਸ਼ਮਲਵ ਸਤਾਰਾਂ ਕਰੋੜ ਰੁਪਏ ਦੀ ਲਾਗਤ ਆਵੇਗੀ। ਇਸ ਤੋਂ ਇਲਾਵਾ ਸ਼ਹੀਦ ਊਧਮ ਸਿੰਘ ਦੀ ਯਾਦ ਵਿੱਚ ਇਲਾਕੇ ਵਿੱਚ ਦੋ ਵਿਸ਼ਾਲ ਗੇਟ ਉਸਾਰੇ ਜਾਣਗੇ। ਸ਼ਹੀਦੀ ਯਾਦਗਾਰ ਦੇ ਨਵੀਨੀਕਰਨ ਤਹਿਤ ਜਿੱਥੇ ਇਸ ਵਿੱਚ ਬੁਨਿਆਦੀ ਢਾਂਚੇ ਦਾ ਵਾਧਾ ਕੀਤਾ ਜਾਵੇਗਾ, ਉੱਥੇ ਹੀ ਮੁਕੰਮਲ ਸੁੰਦਰੀਕਰਨ ਵੀ ਕੀਤਾ ਜਾਵੇਗਾ। ਇਸੇ ਤਰ੍ਹਾਂ ਸ਼ਹੀਦ ਊਧਮ ਸਿੰਘ ਦੀ ਯਾਦ ਵਿੱਚ ਦੋ ਵਿਸ਼ਾਲ ਗੇਟ ਲੋਕਾਂ ਦੀ ਇੱਛਾ ਮੁਤਾਬਕ ਬਣਾਏ ਜਾਣਗੇ। ਉਹਨਾਂ ਕਿਹਾ ਕਿ ਉਹਨਾਂ ਦੀ ਇੱਛਾ ਹੈ ਕਿ ਆਉਣ ਵਾਲੀਆਂ ਪੀੜ੍ਹੀਆਂ ਸ਼ਹੀਦ ਊਧਮ ਸਿੰਘ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਚੇਤਿਆਂ ਵਿੱਚ ਰੱਖਣ ਦੇ ਨਾਲ-ਨਾਲ ਸਮਝਣ ਤੇ ਮਹਿਸੂਸ ਕਰਨ।
ਸਭ ਤੋਂ ਪਹਿਲਾਂ ਤਾਂ ਸਮੁੱਚੇ ਸੁਨਾਮ ਇਲਾਕਾ ਨਿਵਾਸੀਆਂ ਨੂੰ, ਸਮੁੱਚੇ ਪੰਜਾਬ ਨੂੰ, ਦੇਸ਼ ਨਿਵਾਸੀਆਂ ਨੂੰ ਔਰ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਨੂੰ, ਭਾਰਤੀਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਪ੍ਰਮਾਤਮਾ ਮਿਹਰ ਕਰਨ ਕਿ ਇਹ ਸਾਲ ਦੋ ਹਜ਼ਾਰ ਛੱਬੀ ਉਹਨਾਂ ਸਾਰਿਆਂ ਦੇ ਘਰਾਂ ਪਰਿਵਾਰਾਂ ਦੇ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ, ਖੁਸ਼ੀਆਂ, ਖੇੜੇ ਔਰ ਸਿਹਤਯਾਬੀ ਲੈ ਕੇ ਆਉਣ, ਇਹ ਪ੍ਰਮਾਤਮਾ ਅੱਗੇ ਦੁਆ ਅਰਦਾਸ ਹੈ ਮੇਰੀ। ਔਰ ਕਿਉਂਕਿ ਇੱਕ ਫਰਜ਼, ਇੱਕ ਡਿਊਟੀ ਜੋ ਮੇਰੀ ਪ੍ਰਮਾਤਮਾ ਨੇ ਔਰ ਪ੍ਰਮਾਤਮਾ ਦੇ ਬੰਦਿਆਂ ਨੇ ਸੁਨਾਮ ਇਲਾਕੇ ਨੇ ਮੇਰੀ ਡਿਊਟੀ ਲਗਾਈ ਹੈ, ਹਲਕੇ ਦੀ ਸ਼ਹੀਦ ਊਧਮ ਸਿੰਘ ਜੀ ਦੀ ਪਵਿੱਤਰ ਧਰਤੀ ਦੀ ਸੇਵਾ ਕਰਨ ਦੀ, ਉਹ ਡਿਊਟੀ ਪਿਛਲੇ ਚਾਰ ਸਾਲਾਂ ਤੋਂ ਨਿਭਾ ਰਿਹਾ, ਜਦੋਂ ਦੀ ਲੋਕਾਂ ਨੇ ਸੇਵਾ ਬਖਸ਼ੀ ਹੈ ਭਗਵੰਤ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ। ਔਰ ਮੇਰੀ ਕੋਸ਼ਿਸ਼ ਰਹੀ ਹੈ, ਕਿਉਂਕਿ ਆਪਣੇ ਪਿਤਾ ਸਵਰਗੀ ਬਾਬੂ ਭਗਵਾਨ ਦਾਸ ਜੀ ਅਰੋੜਾ ਤੋਂ ਸਿਰਫ ਕੰਮ ਡਿਵੈਲਪਮੈਂਟ ਦੀ ਗੁੜਤੀ ਹੈ ਜਿਹੜੀ ਸਿਆਸੀ ਗੁੜਤੀ ਉਹ ਮਿਲੀ ਹੈ, ਉਹਦਾ ਸ਼ੌਕ ਵੀ ਹੈ, ਤੇ ਮੇਰੀ ਕੋਸ਼ਿਸ਼ ਰਹੀ ਹੈ ਕਿ ਜਿੰਨੇ ਹਲਕੇ ਦੇ ਕੰਮ ਨੇ ਉਹ ਪਹਿਲ ਦੇ ਆਧਾਰ ਦੇ ਉੱਪਰ ਕਰਾਏ ਜਾਣ। ਤੇ ਅੱਜ ਉਸੇ ਸੰਬੰਧ ਦੇ ਵਿੱਚ ਅੱਜ ਸਾਲ ਦੇ ਪਹਿਲੇ ਦਿਨ ਪਚਵੰਜਾ ਕਰੋੜ ਰੁਪਏ ਦੇ ਨਵੇਂ ਪ੍ਰੋਜੈਕਟ ਨੇ ਜਿਹੜੇ ਉਹ ਸੁਨਾਮ ਸ਼ਹਿਰ ਦੇ ਵਿੱਚ ਸ਼ੁਰੂ ਕੀਤੇ ਜਾ ਰਹੇ ਨੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਅੱਜ ਜੋ ਸ਼ਹੀਦ ਊਧਮ ਸਿੰਘ ਜੀ ਦਾ ਇਹ ਸਮਾਰਕ, ਇਹਨੂੰ ਟੋਟਲ ਇਹਦਾ ਕਾਇਆਕਲਪ ਕਰਨ ਦਾ ਪ੍ਰੋਜੈਕਟ ਹੈ ਜਿਹੜਾ ਉਹ ਉਲੀਕਿਆ ਸੀ ਅਸੀਂ। ਮੇਰੇ ਕਾਫੀ ਲੰਬੇ ਸਮੇਂ ਤੋਂ ਮੇਰੇ ਮਨ ਦੇ ਵਿੱਚ ਸੀ ਕਿ ਇਹ ਜਿੰਨੀ ਵੱਡੀ ਸ਼ਹਾਦਤ, ਜਿੱਡਾ ਵੱਡਾ ਬਲੀਦਾਨ ਸ਼ਹੀਦ ਊਧਮ ਸਿੰਘ ਜੀ ਦਾ ਸੀਗਾ, ਉਹ ਉਹਦੇ ਮੁਤਾਬਕ ਇਹ ਸਮਾਰਕ ਬਹੁਤ ਛੋਟਾ ਪੈ ਜਾਂਦਾ ਸੀਗਾ, ਬੌਣਾ ਪੈ ਜਾਂਦਾ ਸੀਗਾ ਉਹਨਾਂ ਦੀ ਸ਼ਹਾਦਤ ਦੇ ਮੁਤਾਬਕ। ਸੋ ਇਸ ਕਰਕੇ ਕਿਉਂਕਿ ਇਹਦੇ ਵਿੱਚ ਸਿਰਫ ਇੱਕ ਬੁੱਤ ਤੋਂ ਇਲਾਵਾ ਹੋਰ ਕੋਈ ਚੀਜ਼ ਮੈਨੂੰ ਮੈਨੂੰ ਖਾਸ ਧਿਆਨ ਚ ਨਹੀਂ ਆਉਂਦੀ ਸੀ ਕਿ ਜਿਹਦੇ ਨਾਲ ਆਪਾਂ ਸ਼ਹੀਦ ਊਧਮ ਸਿੰਘ ਜੀ ਦੀ ਜ਼ਿੰਦਗੀ ਬਾਰੇ ਆਉਣ ਵਾਲੀ ਪੀੜ੍ਹੀ ਨੂੰ ਜੋੜ ਸਕੀਏ। ਸੋ ਇਸ ਕਰਕੇ ਮੇਰੇ ਕਾਫੀ ਦੇਰ ਤੋਂ ਮਨ ਦੇ ਵਿੱਚ ਸੀਗਾ।
ਪਹਿਲਾਂ ਇਹ ਇਹਦੀ ਸ਼ੁਰੂਆਤ ਹੈ ਜਿਹੜੀ ਉਹ ਛੱਬੀ ਦਸੰਬਰ ਨੂੰ ਕਰਨੀ ਸੀ, ਪਰ ਕਿਉਂਕਿ ਉਹ ਤੋਂ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲੇ ਚੱਲਦੇ ਸੀਗੇ, ਇਸ ਕਰਕੇ ਇਹਨੂੰ ਡਿਲੇ ਕੀਤਾ। ਅੱਜ ਦੇ ਉੱਪਰ ਫਸਟ ਜਨਵਰੀ ਦੇ ਉੱਪਰ ਇਹਨੂੰ ਲੈ ਕੇ ਆਏ। ਤੇ ਅੱਜ ਦਾ ਇਹ ਪ੍ਰੋਜੈਕਟ ਜਿੱਥੇ ਆਪਾਂ ਖੜੇ ਆ, ਇਹ ਇਸ ਜਗ੍ਹਾ ਦਾ ਪੂਰਾ ਟੋਟਲ ਕਾਇਆਕਲਪ ਹੈ ਜਿਹੜਾ ਉਹ ਅਸੀਂ ਕਰਨ ਜਾ ਰਹੇ ਹਾਂ। ਇਹ ਜੋਤੀ ਆ ਗਈ ਇੱਥੇ। ਇਸ ਸਾਈਡ ਤੇ ਇੱਕ ਸੱਤ ਡੀ ਆਡੀਟੋਰੀਅਮ ਹੈ ਜਿਹੜਾ ਸੱਤ ਡੀ ਆਡੀਟੋਰੀਅਮ ਹੋਏਗਾ ਥੀਏਟਰ, ਜਿਹਦੇ ਵਿੱਚ ਪੰਜਾਬ ਦਾ ਪਹਿਲਾ ਸੱਤ ਡੀ ਆਡੀਟੋਰੀਅਮ ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਸ਼ਹੀਦ ਊਧਮ ਸਿੰਘ ਜੀਆਂ ਦੇ ਜਨਮ ਤੋਂ ਲੈ ਕੇ ਉਹਨਾਂ ਦੀ ਸ਼ਹਾਦਤ ਤੱਕ ਦਾ ਸਾਰਾ ਸਫ਼ਰ ਦਰਸਾਵਾਂਗੇ। ਜਲਿਆਂਵਾਲੇ ਬਾਗ ਦਾ, ਫਿਰ ਉਹਨਾਂ ਨੇ ਕਿੱਥੇ ਕਿੱਥੇ ਸਫ਼ਰ ਕੀਤਾ, ਕਦੋਂ ਲੰਡਨ ਪਹੁੰਚੇ, ਕਦੋਂ ਲੰਡਨ ਦੇ ਕੈਕਸਟਨ ਹਾਲ ਦੇ ਵਿੱਚ ਮਾਈਕਲ ਅਡਵਾਇਰ ਨੂੰ ਗੋਲੀ ਮਾਰੀ। ਇਹ ਸੱਤ ਡੀ ਹਾਲ ਹੈ ਜਿਹੜਾ ਤੁਸੀਂ ਟੂ ਡੀ ਥ੍ਰੀ ਡੀ ਤੁਸੀਂ ਸੁਣਿਆ ਹੋਊਗਾ। ਸੱਤ ਡੀ ਹਾਲ ਦੇ ਵਿੱਚ ਜਦੋਂ ਬੈਠੋਗੇ ਤੁਸੀਂ, ਤੁਹਾਨੂੰ ਕਿਤੇ ਕਿਤੇ ਹਵਾ ਦਾ ਪ੍ਰਭਾਵ ਵੀ ਮਹਿਸੂਸ ਹੋਊਗਾ, ਕਿਤੇ ਤੁਹਾਡੀ ਚੇਅਰਾਂ ਨੇ ਜਿਹੜੀਆਂ ਕੁਰਸੀਆਂ ਨੇ ਉਹ ਵੀ ਹਿੱਲਣਗੀਆਂ, ਕਿਤੇ ਜਦੋਂ ਜਦੋਂ ਸ਼ਹੀਦ ਊਧਮ ਸਿੰਘ ਖੜ ਕੇ ਗੋਲੀ ਚਲਾ ਰਹੇ ਸੀਗੇ ਤੇ ਉਦੋਂ ਕਿਹੋ ਜਿਹੀ ਗੋਲੀ ਦੀ ਆਵਾਜ਼ ਚੱਲੀ ਤੇ ਕਿਵੇਂ ਧਰਮਕੇ ਹੋਣਗੇ ਲੋਕ, ਉਹ ਅਹਿਸਾਸ ਜਿਹੜਾ ਤੁਹਾਨੂੰ ਉਹ ਵੀ ਹੋਊਗਾ। ਕਿਤੇ ਮੀਂਹ ਪੈ ਰਿਹਾ ਹੋਊ, ਉਹਨਾਂ ਉਹਨਾਂ ਮਹਿਸੂਸ ਕੀਤਾ ਹੋਊਗਾ ਤੇ ਪਾਣੀ ਉੱਪਰ ਪੈਂਦਾ ਤੁਹਾਨੂੰ ਮਹਿਸੂਸ ਹੋਊਗਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਪੰਜਾਬ ਦਾ ਪਹਿਲਾ ਸੱਤ ਡੀ ਆਡੀਟੋਰੀਅਮ ਹੈ ਜਿਹੜਾ ਉਹ ਸ਼ਹੀਦ ਊਧਮ ਸਿੰਘ ਦੀ ਇਸ ਪਵਿੱਤਰ ਯਾਦਗਾਰ ਦੇ ਵਿੱਚ ਅਸੀਂ ਬਣਾਉਣ ਜਾ ਰਹੇ ਹਾਂ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ, ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।